ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਵਡਹੰਸ ਮਹੱਲਾ ਪਹਿਲਾ। ਘਰ ਪਹਿਲਾ। ਅਮਲੀ ਅਮਲ ਨ ਅੰਬੜੈ, ਮੱਛੀ ਨੀਰ ਨਾ ਹੋਏ।
ਅਮਲੀ ਇੱਥੇ ਵੀ ਯਮਕ ਲਾ ਦੇਣੀ ਹੈ। ਅਮਲੀ ਅਮਲ ਨਾ ਅੰਬੜੈ, ਇੱਥੇ ਵਿਸਰਾਮ ਹੈ। ਮੱਛੀ ਇੱਥੇ ਯਮਕ ਹੈ, ਨੀਰ ਨਾ ਹੋਏ।
ਜੋ ਰਤੇ ਸਹਿ ਆਪਣੈ ਤਿਨ ਭਾਵੈ ਸਭ ਕੋਇ। ਹਉ ਵਾਰੀ ਵੰਜਾ ਖੰਨੀਐ, ਹਉ ਵਾਰੀ ਵੰਜਾ ਖੰਨੀਐ ਵੰਜਾ ਤੋ ਸਾਹਿਬ ਕੇ ਨਾਵੈ।
ਵਈਆਂ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਉ ਵਾਰੀ ਵਈਆਂ, ਇੱਥੇ ਠਮਕ, ਖੰਨੀਆਂ ਵਈਆਂ, ਇੱਥੇ ਵਿਸਰਾਮ ਹੈ। ਤਉ ਸਾਹਿਬ ਕੇ ਨਾਵੈ।
ਰਹਾਉ। ਸਾਹਿਬ ਸਫਲਿਓ ਰੁਖੜਾ,
ਰੁਖੜਾ ਪਦ ਕਸ ਕੇ ਉਚਾਰਨ ਕਰਨਾ।
ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ। ਜਿਨ ਪੀਆ ਤੇ ਤ੍ਰਿਪਤ ਭਏ, ਹਉ ਤਿਨ ਬਲਿਹਾਰੈ ਜਾਉ। ਮੈਂ ਕੀ ਨਦਰ ਨ ਆਵਹੀ,
ਮੈਂ ਕੀ, ਇੱਥੇ ਠਮਕ ਲਾ ਦੇਣੀ ਹੈ, ਨਦਰ ਨਾ ਆਵਹੀ।
ਮੈਂ ਕੀ ਨਦਰ ਨ ਆਵਹੀ ਵਸਹਿ ਹੱਬੀਆਂ ਨਾਲ।
ਹਾਂਜੀ, ਵਸਹਿ ਹੱਬੀਆਂ ਨਾਲ, ਹੱਬੀਆਂ ਕਸ ਕੇ ਬੋਲਣਾ, ਭੱਬੇ ਨਾਲ ਉਚਾਰਨ ਕਰਨਾ। ਵਸਹਿ ਪਦ ਤੇ ਯਮਕ ਲਾ ਦੇਣੀ ਹੈ।
ਤਿਖਾ ਤਿਹਾਇਆ ਕਿਉ ਲਹੈ, ਜਾ ਸਾਰ ਭੀਤਰ ਪਾਲ।
ਜਾ ਸਰ ਭੀਤਰ ਪਾਲ।
ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਰਾਸ। ਮਨ ਤੇ ਧੋਖਾ ਤਾਲ ਹੈ, ਜਾ ਸਿਫਤ ਕਰੀ ਅਰਦਾਸ।
ਵਡਹੰਸ ਮਹੱਲਾ ਪਹਿਲਾ।
ਨਾਨਕ ਤੇ ਯਮਕ।
ਹਾਂਜੀ, ਨਾਨਕ।
ਤੇਰਾ ਬਾਣੀਆ।
ਗੁਣਵੰਤੀ ਸੋਹਰਾਵਿਆ ਨਿਰਗੁਣ ਕੂਕੇ ਕਾਏ। ਜੇ ਗੁਣਵੰਤੀ ਥੀ ਰਹੈ ਤਾ ਭੀ ਸੋਹਰਾਵਣ ਜਾਏ। ਮੇਰਾ ਕੰਤ ਰੀਸਾਲੂ ਕੀ ਧਨ ਅਵਰਾ ਰਾਵੇ ਜੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰਾ ਕੰਤ ਰੀਸਾਲੂ, ਇੱਥੇ ਵਿਸਰਾਮ ਹੈ। ਕੀ ਧਨ ਅਵਰਾ ਰਾਵੇ ਜੀ।
ਰਹਾਉ। ਕਰਨੀ ਕਾਮਣ ਜੇ ਥੀਐ, ਜੇ ਮਨ ਧਾਗਾ ਹੋਏ।
ਜੇ ਮਨ ਧਾਗਾ ਹੋਏ।
ਮਾਣਕ ਮੁੱਲ ਨਾ ਪਾਈਐ, ਲੀਜੈ ਚਿਤ ਪਰੋਏ। ਰਾਹ ਦਸਾਈ ਨਾ ਜੁਲਾਂ।
ਰਾਹ ਦਸਾਈ ਨਾ ਜੁਲਾਂ।
ਆਖਾਂ ਅੰਮੜੀਆਸ।
ਹਾਂਜੀ, ਆਖਾਂ ਅੰਮੜੀ ਆਸ।
ਰਾਹ ਦਸਾਈ ਨਾ ਜੁਲਾਂ, ਆਖਾਂ ਅੰਮੜੀਆਸ। ਤੈ ਸਹਿ ਨਾਲ ਅਕੂਅਣਾ, ਕਿਉ ਥੀਵੈ ਘਰ ਵਾਸ।
ਇਹ ਅਕੂਅਣਾ ਹੀ ਉਚਾਰਨ ਕਰਨਾ, ਅਕੂਅਣਾ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਅਕੂਅਣਾ।
ਨਾਨਕ ਏਕੀ ਬਾਹਰਾ, ਦੂਜਾ ਨਾਹੀ ਕੋਏ। ਤੈ ਸਹਿ ਲੱਗੀ ਜੇ ਰਹੈ, ਭੀ ਸੋਹਰਾਵੈ ਸੋਏ।
ਵੱਡਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੋਣ ਝੁਣ ਲਾਇਆ, ਭੈਣੇ ਸਾਵਣ ਆਇਆ। ਇਹ ਮੋਰੀ ਪਾਠ ਹੀ ਉਚਾਰਨ ਕਰਨਾ। ਅਰਥ ਗਿਆਨੀ ਸਿੰਘ ਨੇ ਇਸ ਦਾ ਕਰ ਹੀ ਲੈਣਾ ਮੋਰਾਂ ਦਾ, ਪਰ ਨਵੀਨ ਜਿਹੜੇ ਨੇ ਨਾ, ਉਹ ਜਿਹੜੇ ਬਿੰਦੀ ਨੂੰ ਨਾਸਕੀ ਉਚਾਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਉਹ ਕਹਿੰਦੇ ਜੀ ਮੋਰੀ ਬੋਲੋ, ਜ਼ਿਆਦਾ ਸਪਸ਼ਟ ਹੁੰਦਾ ਹੈ। ਜਾਂ ਕਈ ਬਹੁਤ ਪਾਠ ਹੈ, ਕੰਤਾ ਤੂੰ ਸੌ ਸਿਜੜੀ ਮੈਡਾ ਹੱਬੋ ਦੁੱਖ ਉਲਾਹੇ, ਸੌ ਬੋਲੋ, ਮੁਕਤੇ ਸੁਣ ਕਰ ਗਾਰਾਂ ਬੋਲੋ, ਯਾਨੀ ਜ਼ਿਆਦਾ ਬਿੰਦੀਆਂ ਦਾ ਪ੍ਰਯੋਗ ਕਰਕੇ ਦੱਸਦੇ ਹਨ। ਪਰ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਜਿੱਥੇ ਬਿੰਦੀ ਲੱਗੀ ਆ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਗਿਆਨੀ ਸਿੰਘ ਨੇ ਅਰਥ ਪ੍ਰਕਰਨ ਅਨੁਸਾਰ ਮੋਰਾਂ ਦਾ ਹੀ ਕਰ ਲੈਣਾ। ਮੋਰੀ ਇੱਥੇ ਯਮਕ ਲਾ ਦੇਣੀ ਹੈ। ਰੋਣ ਝੁਣ ਲਾਇਆ, ਇੱਥੇ ਵਿਸਰਾਮ ਹੈ। ਭੈਣੇ ਇੱਥੇ ਯਮਕ ਹੈ। ਸਾਵਨ ਆਇਆ। ਤੇਰੇ ਮੁੰਦ ਕਟਾਰੇ ਜੇਵਡਾ, ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋ ਖੰਨੀਐ ਵਈਆਂ, ਤੇਰੇ ਨਾਮ ਵਿਟੋ ਕੁਰਬਾਨੋ। ਜਾ ਤੂੰ ਤਾ ਮੈਂ ਮਾਣ ਕੀਆ ਹੈ, ਤੁਧ ਬਿਨ ਕਿਹਾ ਮੇਰਾ ਮਾਣੋ। ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਹੀ ਸਣ ਬਾਹਾ। ਇਹ ਚੂੜਾ ਪੋਲਾ ਹੀ ਬੋਲਣਾ, ਚੂੜਾ ਨਹੀਂ ਕਹਿ ਦੇਣਾ ਭਾਰਾ। ਚੂੜਾ ਭੰਨ ਪਲੰਗ ਸਿਓ ਮੁੰਦੇ, ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇ ਦੀਏ ਮੁੰਦੇ, ਸਹੁ ਰਾਤੋ ਅਵਰਾਹਾ। ਨਾ ਮਨੀਆਰ ਨਾ ਚੂੜੀਆ, ਨਾ ਸੇ ਵੰਗੜੀਆਹਾ। ਜੋ ਸਹਿ ਕੰਠ ਨਾ ਲੱਗੀਆ, ਜਲਨ ਸੇ ਬਾਹੜੀਆਹਾ।
ਸਭ ਸਹੀਆ ਸੁਹਰਾਵਣ ਗਈਆ, ਹਉ ਦਾਦੀ ਕੈ ਦਰ ਜਾਵਾ। ਇਹ ਹਉ ਦਾਦੀ ਇੱਥੇ ਠਮਕ ਲਾ ਦੇਣੀ ਹੈ। ਕੈ ਦਰ ਜਿਹੜਾ ਪਾਠ ਹੈ, ਇਹ ਲਮਕਾ ਕੇ ਉਚਾਰਨ ਕਰਨਾ ਹੈ। ਕੈ ਦਰ ਜਾਵਾ ਸੰਬੰਧਕ ਪਾਠ ਹੈ। ਅਮਾਲੀ ਹਉ ਖਰੀ ਸੁਚੱਜੀ, ਤੈ ਸਹਿ ਏਕ ਨ ਭਾਵਾ। ਮਾਠ ਗੁੰਦਾਈ ਪੱਟੀਆ, ਭਰੀਐ ਮਾਗ ਸੰਧੂਰੇ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਠ ਗੁੰਦਾਈ, ਗੁਦਾਈ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੈ। ਗੁੰਦਾਈ ਪੱਟੀਆ, ਪੱਟੀਆ ਪਦ ਤੇ ਵਿਸਰਾਮ ਹੈ। ਭਰੀਐ ਮਾਗ ਸੰਧੂਰੇ। ਅੱਗੇ ਗਈ ਨ ਮੰਨੀਆ, ਮਰੋ ਵਿਸੂਰ ਵਿਸੂਰੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਵਣਹੁ ਪੰਖੇਰੂ। ਇਹ ਰੁੰਨੜੇ ਕਸ ਕੇ ਪਦ ਉਚਾਰਨ ਕਰਨਾ ਹੈ, ਰੁੰਨੜੇ ਨਹੀਂ ਕਹਿਣਾ ਹੈ। ਰੁੰਨੜੇ ਵਣਹੁ ਪੰਖੇਰੂ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜੇਨ ਹਉ ਪਿਰਹੁ ਵਿਛੋੜੀ। ਸੁਪਨੈ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨਾ ਸਕਾ ਤੁਝ ਕੰਨ ਪਿਆਰੇ, ਭੇਜ ਨਾ ਸਕਾ ਕੋਏ। ਆ ਉਸ ਭਾਗੀ ਨੀਂਦੜੀਏ, ਮਤ ਸਹ ਦੇਖਾ ਸੋਏ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ। ਇਹ ਵੱਡੇ ਢੱਡੇ ਨਾਲ ਉਚਾਰਨ ਕਰਨਾ ਹੈ। ਸੀਸ ਵੱਡੇ ਕਰ ਬੈਸਣ ਦੀਜੈ। ਵੇਣ ਸਿਰ ਸੇਵ ਕਰੀਜੈ, ਕਿਉ ਨਾ ਮਰੀਜੈ ਜੀਅੜਾ ਨਾ ਦੀਜੈ। ਜਾ ਸਹੁ ਭਇਆ ਵਿਡਾਣਾ।
ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨ ਹੋਏ। ਇਹ ਜਗਤ ਭਰਮ ਭੁਲਾਇਆ, ਵਿਰਲਾ ਬੂਝੈ ਕੋਇ। ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋ ਕਉ ਏਹੁ ਨਿਧਾਨ। ਰਹਾਉ। ਸਿੱਧਾ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ।
ਸਿੱਧਾ ਕੇ ਆਸਣ, ਇੱਥੇ ਠਮਕ, ਜੇ ਸਿੱਖੈ, ਇੱਥੇ ਵਿਸਰਾਮ ਹੈ। ਇੰਦਰੀ ਵਸ ਕਰ ਕਮਾਏ।
ਸਿੱਧਾ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨ ਜਾਏ।
ਹਾਂਜੀ, ਹਉਮੈ ਮੈਲ ਨਾ ਜਾਏ।
ਇਹੋ ਮਨ ਕੋ ਹੋਰ ਸੰਜਮ ਕੋ ਨਾਹੀ।
ਇਸ ਮਨ ਕਉ, ਇਸ ਮਨ ਕਉ ਹੋਰ ਸੰਜਮ ਕੋ ਨਾਹੀ।
ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਵਿਨ ਸਤਿਗੁਰ ਕੀ ਸਰਣਾਏ। ਸਤਿਗੁਰ ਮਿਲਿਆ ਉਲਟੀ ਭਈ, ਕਹਿਣਾ ਕਿਛੂ ਨਾ ਜਾਏ। ਭਣਤ ਨਾਨਕ ਸਤਿਗੁਰ ਕੋ ਮਿਲਦੋ ਮਰੈ, ਗੁਰ ਕੈ ਸ਼ਬਦ ਫਿਰ ਜੀਵੈ ਕੋਇ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਭਣਤ ਨਾਨਕ, ਇੱਥੇ ਠਮਕ ਹੈ। ਸਤਿਗੁਰ ਕੋ ਮਿਲਦੋ ਮਰੈ, ਇੱਥੇ ਵਿਸਰਾਮ ਹੈ। ਗੁਰ ਕੈ ਸ਼ਬਦ ਫਿਰ ਜੀਵੈ ਕੋਇ।
ਮਮਤਾ ਕੀ ਮਾਲ ਉਤਰੈ, ਇਹੋ ਮਨ ਹੱਛਾ ਹੋਏ।
ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ।
ਇਹ ਜਿੰਨੇ ਨਦਰੀ ਪਦ ਹਨ, ਇੱਥੇ ਯਮਕ ਲਾ ਦੇਣੀ ਹੈ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ।
ਨਦਰੀ ਇਹੋ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਏ। ਏਕੋ ਚਿੱਤਹਿ ਤਾ ਸੁਖ ਪਾਵਹਿ, ਫਿਰ ਦੂਖ ਨਾ ਮੂਲੇ ਹੋਏ।
ਫਿਰ ਨਹੀਂ ਕਹਿਣਾ, ਫਿਰ, ਫਿਰ ਦੂਖ ਨਾ ਮੂਲੇ ਹੋਏ।
ਰਹਾਉ। ਨਦਰੀ ਮਰ ਕੈ ਜੀਵੀਐ, ਨਦਰੀ ਸ਼ਬਦ ਵਸੈ ਮਨ ਆਏ। ਨਦਰੀ ਹੁਕਮ ਬੁੱਝੀਐ, ਹੁਕਮੇ ਰਹੈ ਸਮਾਏ। ਜਿਨ ਜਿਹਵਾ ਹਰ ਰਸ ਨਾ ਚਖਿਓ, ਸਾ ਜਿਹਵਾ ਜਲ ਜਾਉ। ਆਨ ਰਸ ਸਾਦੇ ਲਗ ਰਹੀ,
ਹਾਂਜੀ, ਆਨ ਰਸ ਸਾਦੇ ਲਗ ਰਹੀ।
ਦੁਖ ਪਾਇਆ ਦੂਜੈ ਭਾਏ।
ਆਨ ਰਸ ਵੱਖਰਾ ਹੀ ਪਾਠ।
ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ।
ਵਡਹੰਸ ਮਹੱਲਾ ਤੀਜਾ। ਮਾਇਆ ਮੋਹ ਗੁਵਾਰ ਹੈ, ਗੁਰ ਬਿਨ ਗਿਆਨ ਨਾ ਹੋਈ। ਸ਼ਬਦ ਲੱਗੇ ਤਿਨ ਬੁੱਝਿਆ, ਦੂਜੈ ਪਰਜ ਵਿਗੋਈ। ਮਨ ਮੇਰੇ ਗੁਰਮਤਿ ਕਰਨੀ ਸਾਰ, ਸਦਾ ਸਦਾ ਹਰ ਪ੍ਰਭ ਰਵਹਿ, ਤਾ ਪਾਵਹਿ ਮੋਖ ਦੁਆਰ। ਮੋਖ ਦੁਆਰ ਸੰਬੰਧਕ ਪਾਠ। ਰਹਾਉ। ਗੁਣਾ ਕਾ ਨਿਧਾਨ ਏਕ ਹੈ, ਆਪੇ ਦੇ ਤਾ ਕੋ ਪਾਏ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਗੁਣਾ ਕਾ ਨਿਧਾਨ ਏਕ ਹੈ, ਇੱਥੇ ਵਿਸਰਾਮ ਹੈ। ਆਪੇ ਦੇ, ਇੱਥੇ ਠਮਕ, ਤਾ ਇੱਥੇ ਯਮਕ ਲਾ ਕੇ ਬੋਲਣਾ, ਸੰਬੰਧਕ ਪਾਠ ਨਹੀਂ ਕਰਨਾ, ਤਾ ਕੋ ਨਹੀਂ ਕਹਿਣਾ, ਤਾ ਕੋ ਪਾਏ, ਇਸ ਤਰ੍ਹਾਂ ਉਚਾਰਨ ਕਰਨਾ। ਬਿਨ ਨਾਵੈ ਸਭ ਵਿਛੁੜੀ, ਗੁਰ ਕੈ ਸ਼ਬਦ ਮਿਲਾਏ। ਮੇਰੀ ਮੇਰੀ ਕਰਦੇ ਘਟ ਗਏ, ਤਿਨਾ ਹੱਥ ਕਿਹੋ ਨਾ ਆਇਆ। ਸਤਿਗੁਰ ਮਿਲਿਆ ਸੱਚ ਮਿਲੇ, ਸਚ ਨਾਮ ਸਮਾਇਆ। ਆਸਾ ਮਨਸਾ ਇਹੋ ਸਰੀਰ ਹੈ, ਅੰਤਰ ਜੋਤ ਜਗਾਈ। ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਈ। ਨਾਨਕ ਪਦ ਤੇ ਵੀ ਯਮਕ ਲਾ ਦੇਣੀ ਹੈ ਅਤੇ ਗੁਰਮੁਖ ਪਦ ਤੇ ਵੀ ਯਮਕ ਲਾ ਦੇਣੀ ਹੈ। ਹੈ ਤੇ ਵਿਸਰਾਮ ਹੈ।
ਵਡਹੰਸ ਮਹੱਲਾ ਤੀਜਾ। ਸੁਹਾਗਣੀ ਸਦਾ ਮੁਖ ਉਜਲਾ।
ਸੁਹਾਗਣੀ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸੁਹਾਗਣੀ ਸਦਾ ਮੁਖ ਉਜਲਾ।
ਸੁਹਾਗਣੀ ਸਦਾ ਮੁਖ ਉਜਲਾ, ਗੁਰ ਕੈ ਸਹਿਜ ਸੁਭਾਇ। ਸਦਾ ਪਿਰ ਰਾਵਹਿ ਆਪਣਾ, ਵਿੱਚੋ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ, ਸਤਿਗੁਰ ਮੋ ਕੋ ਹਰ ਦੀਆ ਬੁਝਾਏ।
ਹਾਂਜੀ, ਸਤਿਗੁਰ ਮੋਹ ਆਓ, ਇੱਥੇ ਵਿਸਰਾਮ ਲਾਉਣਾ ਹੈ। ਹਰ ਦੀਆ ਬੁਝਾਏ।
ਰਹਾਉ। ਦੁਹਾਗਣੀ ਖਰੀਆ ਬਿਲ ਲਾਦੀਆ, ਤਿਨਾ ਮਹਿਲ ਨ ਪਾਏ। ਦੂਜੈ ਭਾਇ ਕੁਰੂਪੀ ਦੂਖ ਪਾਵਹਿ, ਦੂਜੈ ਭਾਇ ਕੁਰੂਪੀ ਦੂਖ ਪਾਵਹਿ ਆਗੈ ਜਾਏ।
ਇਹ ਹਾਂਜੀ, ਇਸ ਤਰ੍ਹਾਂ ਵਿਸਰਾਮ ਲਾਉਣਾ ਹੈ। ਦੂਜੈ ਭਾਇ ਕਰੂਪੀ, ਇੱਥੇ ਵਿਸਰਾਮ ਹੈ। ਦੂਖ ਪਾਵਹਿ, ਇਸ ਨੂੰ ਦੁੱਖ ਨਹੀਂ ਕਹਿਣਾ, ਆਮ ਦੁੱਖ ਕਹਿ ਜਾਂਦੇ ਨੇ, ਦਲੈਂਕੜ ਹਨ। ਦੂਖ ਪਾਵਹਿ ਆਗੈ ਜਾਏ।
ਗੁਣਵੰਤੀ ਨਿਤ ਗੁਣ ਰਵੈ, ਹਿਰਦੈ ਨਾਮ ਵਸਾਏ। ਔਗਣਵੰਤੀ ਕਾਮਣੀ, ਦੁਖ ਲਾਗੈ ਬਿਲ ਲਾਏ।
ਜਿਹੜਾ ਔਗਣ ਤੇ ਵੰਤੀ ਦੇ ਵਿੱਚ ਡੈਸ਼ ਦੇ ਕੇ ਪਾਠ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ, ਥੋੜਾ ਜਿਹਾ ਨਖੇਰ ਕੇ ਪੜ੍ਹਨਾ ਹੈ। ਔਗਣ ਵੰਤੀ ਕਾਮਣੀ।
ਔਗਣਵੰਤੀ ਕਾਮਣੀ, ਦੁਖ ਲਾਗੈ ਬਿਲ ਲਾਏ।
ਦੋਵੇਂ ਲੱਲੇ ਬਿਲ ਲਾਏ।
ਔਗਣਵੰਤੀ ਕਾਮਣੀ ਦੁਖ ਲਾਗੈ ਬੇਲ ਲਾਏ। ਸਭਨਾ ਕਾ ਪਤਾਰ ਏਕ ਹੈ।
ਸੁਆਮੀ, ਇੱਥੇ ਵਿਸਰਾਮ ਲਾਉਣਾ ਹੈ। ਸਭਨਾ ਕਾ ਪਤਾਰ ਏਕ ਹੈ ਸੁਆਮੀ।
ਸਭਨਾ ਕਾ ਪਹਤਾਰ ਏਕ ਹੈ ਸੁਆਮੀ, ਕਹਿਣਾ ਕਿਛੂ ਨਾ ਜਾਏ। ਨਾਨਕ ਆਪੇ ਵੇਖ ਕੀਤਿਆਨ ਨਾਮੇ ਲੈਨ ਛਡਲਾਏ।
ਹਾਂਜੀ, ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਆਪੇ ਵੇਖ ਕੀਤੇ ਹਨ ਨਾਮੇ ਲਇਨ ਲਾਇ।
ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਾਧ ਮੀਠਾ ਲਾਗਾ।
ਹਾਂਜੀ, ਸਾਧ ਪੋਲਾ ਹੀ ਬੋਲਣਾ, ਸੱਦ ਨਹੀਂ ਕਹਿਣਾ।
ਗੁਰ ਸਬਦੀ ਸਾਧ ਆਇਆ, ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ।
ਪਹਿਲਾਂ ਵੀ ਦੱਸਿਆ ਵੀ ਇਹਨਾਂ ਪਦਾਂ ਦੇ ਅਰਥਾਂ ਦਾ ਫਰਕ ਪੈ ਜਾਂਦਾ ਹੈ। ਸੱਦ ਕਵਾਂਗੇ ਤਾਂ ਉਹਦਾ ਅਰਥ ਹੈ ਹਮੇਸ਼ਾ, ਜੇ ਸੱਦ ਕਵਾਂਗੇ ਤਾਂ ਉਹਦਾ ਅਰਥ ਹੈ ਆਵਾਜ਼ਾਂ, ਸੱਦ ਕੇ ਲਿਆਓ। ਜੇ ਆਪਾਂ ਸਾਧ ਕਵਾਂਗੇ ਤਾਂ ਉਹਦਾ ਅਰਥ ਹੈ ਸਵਾਦ, ਤੇ ਜੇ ਕਵਾਂਗੇ ਸਾਧ ਤਾਂ ਉਹਦਾ ਅਰਥ ਹੋ ਜਾਏਗਾ ਸਾਧੂ, ਮਨ ਨੂੰ ਸਾਧਨ ਵਾਲਾ। ਧੱਦੇ ਤੇ ਦੱਦੇ ਦਾ ਇੰਨਾ ਅਰਥ ਹੈ।
ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ। ਹਰ ਕਰ ਕਿਰਪਾ ਸਤਿਗੁਰੂ ਮਿਲਾਇਆ। ਪੂਰਾ ਸਤਿਗੁਰ
ਸਤਿਗੁਰ।
ਪੂਰਾ ਸਤਿਗੁਰ ਹਰ ਨਾਮ ਧਿਆਇਆ। ਰਹਾਉ। ਬ੍ਰਹਮੈ ਵੇਦ ਬਾਣੀ ਪ੍ਰਗਾਸੀ।
ਹਾਂਜੀ, ਬ੍ਰਹਮੈ ਪਦ ਤੇ ਯਮਕ ਲਾ ਦੇਣੀ ਹੈ। ਬ੍ਰਹਮੈ ਵੇਦ ਬਾਣੀ ਪਰਗਾਸੀ, ਰਾਰਾ ਪੂਰਾ ਲਾ ਕੇ ਪ੍ਰਗਾਸੀ ਨਹੀਂ ਕਹਿਣਾ, ਪਰਗਾਸੀ।
ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਵ ਗਿਆਨੀ ਵਰਤੈ ਘਰ ਆਪਣੈ, ਤਾਮਸ ਬਹੁਤ ਅਹੰਕਾਰਾ।
ਮਹਾਦੇਵ ਗਿਆਨੀ ਵਰਤੈ ਘਰ ਆਪਣਾ, ਇੱਥੇ ਵਿਸਰਾਮ ਹੈ। ਤਾਮਸ ਬਹੁਤ ਅਹੰਕਾਰਾ।
ਕਿਸਨ ਸਦਾ ਅਵਤਾਰੀ ਰੁੱਧਾ।
ਰੂਦਾ ਦੱਦੇ ਨਾਲ ਨਹੀਂ ਕਹਿਣਾ, ਤੱਦੇ ਨਾਲ ਰੂਦਾ।
ਰੁੱਧਾ ਰੁੱਧਾ। ਕਿਸਨ ਸਦਾ ਅਵਤਾਰੀ ਰੁੱਧਾ, ਕਿਤ ਲਗ ਤਰੈ ਸੰਸਾਰਾ। ਗੁਰਮੁਖ ਗਿਆਨ ਰਤੇ ਜੁਗ ਅੰਤਰ।
ਗੁਰਮੁਖ ਗਿਆਨ ਰਤੇ ਜੁਗ ਅੰਤਰ।
ਚੂਕੈ ਮੋਹ ਗੁਬਾਰਾ, ਸਤਿਗੁਰ ਸੇਵਾ ਤੇ ਨਿਸਤਾਰਾ।
ਸਤਿਗੁਰ ਸੇਵਾ ਤੇ ਨਿਸਤਾਰਾ।
ਗੁਰਮੁਖ ਤਰੈ ਸੰਸਾਰਾ। ਸਾਚੈ ਨਾਇ ਰਤੇ ਬੈਰਾਗੀ।
ਸਾਚੈ ਨਾਇ ਰਤੇ ਬੈਰਾਗੀ।
ਪਾਇਨ ਮੋਖ ਦੁਆਰਾ।
ਪਾਇਨ ਮੋਖ ਦੁਆਰਾ।
ਮੋਖ ਦੁਆਰਾ। ਏਕੋ ਸਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਪਾਲਾ। ਨਾਨਕ ਇਕਸ ਬਿਨ ਮੈਂ ਅਵਰ ਨਾ ਜਾਣਾ, ਸਭਨਾ ਦੀਵਾਨ ਦਇਆਲਾ।
ਦੀਵਾਨ ਨੰਨੇ ਨਾਲ ਹੀ ਉਚਾਰਨ ਕਰਨਾ, ਨਾਣਾ ਨਹੀਂ ਬੋਲਣਾ।
ਦੀਵਾਨ।
ਵਡਹੰਸ ਮਹੱਲਾ ਤੀਜਾ।
ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੈ ਲੱਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ।
ਮਨ ਮੇਰੇ।
ਹਾਂਜੀ, ਗੁਰਮੁਖ ਮਨ ਮੇਰੇ, ਇੱਥੇ ਵਿਸਰਾਮ, ਨਾਮ ਸਮਾਲ। ਸਦਾ ਨਿਵਹਿ ਚੱਲੈ ਤੇਰੇ ਨਾਲ। ਰਹਾਉ। ਗੁਰਮੁਖ ਜਾਤ ਪਤ ਸੱਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ।
ਗੁਰਮੁਖ।
ਗੁਰਮੁਖ ਜਿਸਨੂੰ ਆਪ ਕਰੇ ਸੋ ਹੋਏ। ਗੁਰਮੁਖ ਪਾਤੇ ਯਮਕ ਲਾ ਦੇਣੀ ਹੈ। ਗੁਰਮੁਖ ਜਿਸਨੂੰ ਆਪ ਕਰੇ, ਇੱਥੇ ਵਿਸਰਾਮ ਹੈ, ਸੋ ਹੋਏ। ਗੁਰਮੁਖ ਆਪ ਵਡਾਈ ਦੇਵੈ ਸੋਏ। ਗੁਰਮੁਖ ਸ਼ਬਦ ਸੱਚ ਕਰਣੀ ਸਾਰ। ਗੁਰਮੁਖ ਸ਼ਬਦ ਸੱਚ, ਇੱਥੇ ਵਿਸਰਾਮ, ਕਰਣੀ ਸਾਰ। ਗੁਰਮੁਖ ਨਾਨਕ ਪਰਵਾਰੈ ਸਾਧਾਰ। ਗੁਰਮੁਖ ਤੇ ਰੁਕ ਕੇ ਨਾਨਕ ਪਦ ਤੇ ਵਿਸਰਾਮ ਲਾ ਦੇਣਾ ਹੈ। ਪਰਵਾਰੈ ਸਾਧਾਰ।
ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਧ ਲੱਗੀ।
ਰਸਨਾ ਪਦ ਤੇ ਯਮਕ ਲਾਉਣੀ ਹੈ। ਰਸਨਾ ਹਰ ਸਾਧ ਲੱਗੀ।
ਰਸਨਾ ਹਰ ਸਾਧ ਲੱਗੀ ਸਹਿਜ ਸੁਭਾਏ, ਮਨ ਤ੍ਰਿਪਤਿਆ ਹਰ ਨਾਮ ਧਿਆਏ। ਸਦਾ ਸੁਖ ਸਾਚੈ ਸ਼ਬਦ ਵਿਚਾਰੀ।
ਸਦਾ ਸੁਖ, ਇੱਥੇ ਵਿਸਰਾਮ ਹੈ।
ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟਹੁ ਸਦਾ ਬਲਿਹਾਰੀ।
ਜੀ, ਵਿਟੋ ਪਦ ਤੇ ਵਿਸਰਾਮ ਹੈ।
ਰਹਾਉ। ਅੱਖੀ ਸੰਤੋਖੀਆ ਏਕ ਲਿਵ ਲਾਏ।
ਇਸ ਤਰ੍ਹਾਂ ਸੰਤੋਖੀਆ ਹੀ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਸੰਤੋਖਿਆ ਕਹਿ ਜਾਂਦੇ ਨੇ, ਖੱਖੇ ਨੂੰ ਸਿਹਾਰੀ ਲਾ ਕੇ ਬਿਹਾਰੀ ਉਚਾਰਨ ਕਰਨੀ ਹੈ। ਅੱਖੀ ਸੰਤੋਖੀਆ ਏਕ ਲਿਵ ਲਾਏ।
ਮਨ ਸੰਤੋਖਿਆ ਦੂਜਾ ਭਾਉ ਗਵਾਏ।
ਇੱਥੇ ਸੰਤੋਖਿਆ ਇਹ ਸਿਹਾਰੀ ਨਾਲ ਹੈ, ਉਹ ਸੰਤੋਖੀ ਹੈ, ਇਹ ਸੰਤੋਖਿਆ ਪਦ ਹੈ, ਧਿਆਨ ਨਾਲ ਉਚਾਰਨ ਕਰਨਾ।
ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ।
ਹਾਂਜੀ, ਦੇਹ ਸਰੀਰ ਸੁਖ ਹੋਵੈ, ਇੱਥੇ ਵਿਸਰਾਮ ਹੈ, ਸ਼ਬਦ ਹਰ ਨਾਇ।
ਨਾਮ ਪਰਮਲ ਹਿਰਦੈ ਰਹਿਆ ਸਮਾਏ। ਨਾਨਕ ਮਸਤਕ ਜਿਸ ਵਡ ਭਾਗ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਮਸਤਕ ਜਿਸ ਵੱਡ ਭਾਗ।
ਗੁਰ ਕੀ ਬਾਣੀ ਸਹਿਜ ਬੈਰਾਗ।
ਵਡਹੰਸ ਮਹੱਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚਾ ਸ਼ਬਦ ਸੱਚ ਸਮਾਏ। ਏ ਮਨ ਨਾਮ ਨਿਧਾਨ ਤੂੰ ਪਾਏ, ਆਪਣੇ ਗੁਰ ਕੀ ਮਨ ਲੈ ਰਜਾਏ। ਰਹਾਉ।
ਆਪਣੇ ਗੁਰ ਕੀ ਮਨ ਲੈ ਰਜਾਏ, ਮਨ ਕਸ ਕੇ ਬੋਲਣਾ।
ਗੁਰ ਕੈ ਸ਼ਬਦ ਵਿੱਚੋਂ ਮੈਲ ਗਵਾਏ, ਨਿਰਮਲ ਨਾਮ ਵਸੈ ਮਨ ਆਏ। ਭਰਮੇ ਭੂਲਾ ਫਿਰੈ ਸੰਸਾਰ, ਮਰ ਜਨਮੈ ਜਮ ਕਰੇ ਖੁਆਰ।
ਹਾਂਜੀ, ਮਰ ਪਾਠ ਹੈ। ਆਮ ਕਈ ਪੋਥੀਆਂ ਤੇ ਗਲਤੀ ਨਾਲ ਮਨ ਛਪ ਗਿਆ ਹੈ, ਮੇਰੇ ਮਨ ਛਪਿਆ ਹੋਇਆ, ਪਰ ਮਰ ਪਾਠ ਹੈ। ਮਰ ਜਨਮੈ ਜਮ ਕਰੇ ਖੁਆਰ।
ਨਾਨਕ ਸੇ ਵਡ ਭਾਗੀ ਜਿਨ ਹਰ ਨਾਮ ਧਿਆਇਆ, ਗੁਰ ਪਰ ਸਾਦੀ ਮਨ ਵਸਾਇਆ।
ਵਡਹੰਸ ਮਹੱਲਾ ਤੀਜਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਈ। ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਵਿੱਚ ਸੇਵਾ ਨਾ ਹੋਵਈ, ਤਾ ਮਨ ਬਿਰਥਾ ਜਾਏ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨਹਿ ਤਾ ਹਰ ਮਿਲੈ, ਤਾ ਵਿੱਚ ਹਉਮੈ ਜਾਏ। ਰਹਾਉ। ਹਉਮੈ ਸਭ ਸਰੀਰ ਹੈ, ਹਉਮੈ ਊਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁੱਝ ਨਾ ਸਕੈ ਕੋਏ। ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁੱਝਿਆ ਜਾਏ। ਹੁਕਮ ਪਦ ਤੇ ਯਮਕ ਲਾ ਦੇਣੀ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ।
ਵਡਹੰਸ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਜ ਏਕ ਏਕੋ ਪ੍ਰਭ ਠਾਕੁਰ। ਗੁਰਮੁਖ ਹਰ ਰਾਵੇ ਸੁਖ ਸਾਗਰ। ਗੁਰਮੁਖ ਹਰ ਰਾਵੇ।
ਹਾਂਜੀ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਹਰ ਰਾਵੇ, ਇੱਥੇ ਵਿਸਰਾਮ।
ਸੁਖ ਸਾਗਰ।
ਮੈਂ ਪ੍ਰਭ ਮਿਲਨ ਪ੍ਰੇਮ ਮਨ ਆਸਾ।
ਹਾਂਜੀ, ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ।
ਗੁਰ ਪੂਰਾ ਮੇਲ ਆਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ।
ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮ, ਇੱਥੇ ਵਿਸਰਾਮ ਹੈ। ਹਉ ਵਾਰ ਵਾਰ ਆਪਣੇ ਗੁਰੂ ਕਉ ਜਾਸਾ।
ਰਹਾਉ। ਮੈਂ ਅਵਗਣ ਭਰਪੂਰ ਸਰੀਰੇ।
ਮੈਂ ਅਵਗਣ ਭਰਪੂਰ ਸਰੀਰੇ, ਮੈਂ ਪਦ ਤੇ ਵਿਸਰਾਮ ਹੈ।
ਮੈਂ ਅਵਗਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ। ਰਹਾਉ। ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ।
ਹਾਂ, ਪ੍ਰੀਤਮ ਹੇਠਾਂ ਰਾਰਾ ਲਾ ਕੇ ਉਚਾਰਨ ਕਰਨਾ ਹੈ। ਪ੍ਰੀਤਮ ਰਾਰਾ ਪੂਰਾ ਨਹੀਂ ਬੋਲਣਾ, ਪ੍ਰੀਤਮ ਪੂਰੇ।
ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ, ਹਉ ਕਿਉ ਕਰ ਮਿਲਾ ਮੇਰੀ ਮਾਇਆ।
ਸੇ ਮੈਂ ਗੁਣ ਨਾਹੀ, ਇੱਥੇ ਵਿਸਰਾਮ ਹੈ। ਹਉ ਕਿਉ ਕਰ ਮਿਲਾ ਮੇਰੀ ਮਾਇਆ।
ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ।
ਨਾਨਕ ਗਰੀਬ, ਇੱਥੇ ਵਿਸਰਾਮ।
ਨਾਨਕ ਗਰੀਬ ਰਾਖੋ ਹਰ ਮੇਰੇ।
ਨਾਨਕ ਪਦ ਤੇ ਵੀ ਥੋੜਾ ਠਹਿਰਾ ਦੇ ਕੇ ਗਰੀਬ ਪਦ ਤੇ ਵਿਸਰਾਮ ਲਾ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।